ਵਾਲੇ ਅਕਾਲ ਪੁਰਖ, ਬਾਰ੍ਹਵੀਂ ਪਾਤਸ਼ਾਹੀ, ਦੀਨ ਦੁਨੀ ਦੇ ਮਾਲਕ ਮਹਾਰਾਜ, ਕਲਯੁਗ ਵਿੱਚ ਸਤਯੁਗ ਲਾਉਣ ਵਾਲੇ, ਗਿਆਨ ਦਾ ਪਰਚਮ ਲਹਿਰਾਉਣ ਵਾਲੇ ਧੰਨ ਗੁਰੂ ਰਾਮ ਸਿੰਘ ਮਹਾਰਾਜ ਜੀ ਨੇ ਜਦੋਂ ਦੌਰਾ ਕੀਤਾ ਹਰਿਦੁਆਰ ਅਰਧ ਕੁੰਭੀ ਦਾ, ਤੇ ਸੱਚੇ ਪਾਤਸ਼ਾਹ ਇਦਾਂ ਕੁਰਸੀ ਤੇ ਬੈਠੇ ਸਨ ਤੇ ਲਾਗੇ ਬੈਠਾ ਸੀ ਗਰੀਬ ਨਵਾਜ ਦਾ ਬੜਾ ਹੀ ਪਿਆਰਾ ਸਖਾ ਸੂਬਾ ਸਾਹਿਬ ਸਿੰਘ। ਸੂਬਾ ਸਾਹਿਬ ਸਿੰਘ ਕੌਣ ਆ? ਜਿਹਨੂੰ ਗੁਰੂ ਰਾਮ ਸਿੰਘ ਆਪਣਾ ਪੁੱਤਰ ਆਖਦੇ ਸਨ, ਬੇਟਾ ਆਖਦੇ ਸਨ। ਸੂਬਾ ਸਾਹਿਬ ਸਿੰਘ ਕੌਣ ਆ? ਜਿਹਨੂੰ ਗੋਰੇ ਆਖਦੇ ਸੀ ਕਿ ਗੁਰੂ ਰਾਮ ਸਿੰਘ ਨਹੀਂ ਕੁਝ ਕਰਦੇ, ਇਹ ਜਿੰਨਾ ਵੀ ਕੁਝ ਹੋ ਰਿਹਾ ਹੈ, ਜਿੰਨੀਆਂ ਨੀਤੀਆਂ।